ਪਿੰਡ ਛੱਡਣੇ ਨੂੰ ਕਿਹਦਾ ਜੀ ਕਰਦਾ, ਦਿਲੋਂ ਕੱਢਣੇ ਨੂੰ ਕਿਹਦਾ ਜੀ ਕਰਦਾ। ਜਿੱਥੇ ਬਚਪਨ ਲੰਘਿਆ ਹੋਵੇ ਯਾਰੋ, ਉਹ ਥਾਂ ਛੱਡਣੇ ਨੂੰ ਕਿਹਦਾ ਜੀ ਕਰਦਾ। ਅਸੀਂ ਐਵੇਂ ਨਹੀਂਓ ਹੋਏ ਪਰਦੇਸੀ, ਕੀਤਾ ਸੀ ਹਾਲਾਤਾਂ ਨੇ। ਨਿੱਕੀ ਉਮਰੇ ਪੈ ਗਈਆਂ ਜ਼ਿੰਮੇਵਾਰੀਆਂ ਸਿਰ ਤੇ। ਬਾਪੂ ਦਾ ਭਾਰ ਸੀ ਹੌਲਾ ਕਰਨਾ, ਸੁਪਨੇ ਸੀ ਜੋ ਚਿਰ ਦੇ। ਅੱਖਾਂ ਰੋਂਦੀਆਂ ਨੇ ਮਿਸ ਕਰਕੇ ਬੇਬੇ ਬਾਪੂ ਨੂੰ, ਪਰ ਮੁੜ ਨਹੀਂ ਸਕਦੇ ਆਏ ਆਂ ਕਰਨ ਕਮਾਈਆਂ ਨੀ। ਚੇਤੇ ਆ ਜਾਂਦੀਆਂ ਜਦ ਦਾਦੀ ਦੀਆਂ ਬਾਤਾਂ ਨੇ। ਅਸੀਂ ਐਵੇਂ ਨਹੀਂਓ ਹੋਏ ਪਰਦੇਸੀ, ਕੀਤਾ ਸੀ ਹਾਲਾਤਾਂ ਨੇ। ਅਸੀਂ ਐਵੇਂ ਨਹੀਂਓ ਹੋਏ ਪਰਦੇਸੀ, ਕੀਤਾ ਸੀ ਹਾਲਾਤਾਂ ਨੇ।